ست سری اکال ਜੀ ਸਾਰਿਆਂ ਨੂੰ, ਠੀਕ ਠਾਕ ਤੇ ਵਧੀਆ ਹੋ ਗਿਆ। ਅੱਜ ਦਿਨ ਬਹੁਤ ਵਧੀਆ ਲੱਗਾ, ਧੁੱਪ ਲੱਗੀ ਜੇ ਪੂਰੀ ਕੜਾਕੇਦਾਰ। ਲਓ ਵੀ ਮਿੱਤਰੋ, ਲੱਗੀ ਜੇ ਕੜਾਕੇਦਾਰ ਧੁੱਪ। ਕਿੰਨੇ ਦਿਨਾਂ ਬਾਅਦ ਨਿਕਲਿਆ ਸੂਰਜ, ਨਹੀਂ ਤੇ ਧੁੰਦ ਹੀ ਧੁੰਦ ਹੋਈ। ਕਿਆ ਵਾ?
ਵਲੌਗ ਬਣਾ ਲਿਆ ਸਾਡਾ ਵੀ।
ਯੈਸ, ਯੈਸ। ਜਿਹਨੂੰ ਆਂਹਦੇ ਰਾਂਝਾ ਜੋਗੀ ਹੋ ਗਿਆ, ਕੰਨੀਂ ਮੁੰਦਰਾਂ ਪਾਈਆਂ। ਇਹ ਸਾਡਾ ਭਾਈ ਰਾਂਝਾ। ਕਹਿੰਦਾ ਠੀਕ ਹੈ ਨਾ? ਜਿੱਦਾਂ ਦਾ ਚਾਚੇ ਨੇ ਬਣਾਈ ਆ, ਤਿੰਨ ਚੱਕੇ ਲੱਗੇ ਆ, ਮੋਟਰਸਾਈਕਲ ਦੇ ਪਿੱਛੇ ਪਾ ਦਈ ਦੀ, ਚੱਕਰ ਹੀ ਕੋਈ, ਜਿੰਨਾ ਮਰਜ਼ੀ ਭਾਰ ਲੱਦੋ ਇਹਦੇ ਕੋ ਚਾਚਾ। ਠੀਕ ਹੈ ਕਿ ਨਹੀਂ? ਇਦਾਂ ਦੀ ਬਣਾਉਂਦੇ ਆ। ਇਹ ਮੋਟਰਸਾਈਕਲ ਦੇ ਪਿੱਛੇ ਪਾ ਕੇ ਇਹਨੂੰ, ਇਹ ਮਰਜ਼ੀ ਹਾਂ, ਜਿੱਥੇ ਮਰਜ਼ੀ ਸਾਈਕਲ ਮਗਰ ਪੈ ਜਾਂਦੀ ਆ।
ਸਾਈਕਲ ਮਗਰ ਭਾਵੇਂ ਪਾ ਲਓ। ਆਵੇ ਇੱਥੋਂ।
ਆਹੋ, ਠੀਕ ਆ।
ਪਾ ਕੇ ਤੇ ਚੱਲ।
ਠੀਕ ਆ।
ਮਗਰ ਰੇੜ੍ਹੀ ਜਿਹਨੇ ਚਲਾਉਣ ਵਾਲੇ ਚਾਹੀਦੇ।
ਹਾਂ, ਇਹ ਤੇ ਗੱਲ ਸਹੀ ਹੈ, ਇਦਾਂ ਦੀ ਬਣਾਉਂਦੇ ਆ। ਸਮਾਨ ਪਾਇਆ ਤੇ ਖੇਤਾਂ ਨੂੰ ਇੱਥੇ ਆਏ, ਕਿਲੋਮੀਟਰ ਸਾਡਾ ਪਿੰਡ ਆ। ਸਬਜ਼ੀ ਲੱਗੀ, ਪਰ ਅਸੀਂ ਇੱਧਰੋਂ ਵੱਢ ਦਈਏ, ਇਹਦੇ ਜ਼ਿਆਦਾ ਹੀ ਆ, ਵੱਢੀ ਨਹੀਂ ਜਾਂਦੀ, ਪੱਕ ਗਈ। ਚਲੋ ਆਪਾਂ ਵੱਢ ਤੀ ਫਿਰ, ਮੈਂ ਕਿਹਾ ਚਲੋ ਵੱਢ ਦਿੰਦੇ ਆ। ਕਰਤਾ ਓਕੇ ਕੰਮ। ਅੱਜ ਅਸੀਂ ਉਡਾਉਣ ਲੱਗੇ ਗੁੱਡਾ, ਕਿਉਂਕਿ ਵੇਖੋ ਕੋਈ ਗੁੱਡਾ ਨਹੀਂ ਉੱਡਣ ਡਿਆ, ਧੁੱਪ ਲੱਗੀ ਪੂਰੀ ਵਧੀਆ। ਅਸੀਂ ਅੱਜ ਸਾਡੀ ਵਾਰੀ ਗੁੱਡਾ ਉਡਾਉਣ ਦਾ, ਕੰਨੇ ਪਾ ਲਏ ਆ। ਉਡਾ ਦਈਏ ਫਿਰ?
ਉਡਾ ਦੋ।
ਗੁੱਡਾ ਬੜਾ ਕਿੱਡਾ ਤਗੜਾ ਜੀ। ਹੋਰ ਸਭ ਠੀਕ ਠਾਕ ਤੇ ਵਧੀਆ ਹੋਵੋਗੇ। ਅੱਜ ਨਾ ਧੁੱਪ ਲੱਗੀ ਬੜੀ ਮਜ਼ੇ ਵਾਲੀ ਤੇ ਕੋਠੇ ਤੇ ਚੜ੍ਹੇ ਆ। ਗੁੱਡਾ ਕੋਈ ਚਲੋ ਉੱਡਣ ਨਹੀਂ ਡਿਆ ਕੋਈ। ਤੇ ਐਸ ਮੁੰਡੇ ਨੂੰ ਮੈਂ ਆਖਿਆ ਆਪਾਂ ਗੁੱਡਾ ਹੀ ਉਡਾਈਏ ਹੁਣ ਚਿਰ ਘੜੀ। ਧੁੱਪ ਲੱਗੀ ਆ, ਧੁੱਪ ਲੱਗੀ, ਮੈਂ ਇਹਨੂੰ ਆਖਣ ਡਿਆ ਗੁੱਡਾ ਉਡਾਈਏ ਘੜੀ, ਉੱਤੇ ਚੜ੍ਹੇ ਛੱਤ ਤੇ। ਗੁੱਡਾ ਘੜੀ ਉਡਾਉਣ ਡਏ ਆ, ਗੁੱਡਾ ਸਾਡਾ। ਇਹ ਜੀ, ਇਹਨਾਂ ਕਰਾਰੀ ਚਾਹ ਤੇ ਇੰਜੋਇਮੈਂਟ ਹੋਣ ਡਿਆ। ਕੋਠੇ ਚੜ੍ਹੇ ਆ, ਸੁੰਨ ਜਿਹੀ ਪਈ ਹੋਈ ਆ। ਗੁੱਡਾ ਹੀ ਨਹੀਂ ਇਹਨਾਂ ਤੋਂ ਉੱਡਣ ਡਿਆ। ਸ਼ਾਮਾਂ ਦਾ ਟਾਈਮ ਹੋ ਗਿਆ ਜੀ। ਦੁਪਹਿਰਾਂ ਦਾ ਬਹੁਤ ਵਧੀਆ ਧੁੱਪ ਹੀ ਹੋਣ ਦੇ ਮਸ। ਗੋਡੇ ਗੋਡੇ। ਇੱਥੇ ਹੀ ਰੱਖ ਓਏ। ਐ ਪਿੱਛੇ ਹੋ ਕੇ, ਪਿੱਛੇ ਹੋ ਕੇ, ਉਹ ਇੱਥੇ ਨਹੀਂ ਆਉਣ ਨਹੀਂ ਡਈ ਫੋਟੋ ਪੂਰੀ। ਚੱਲ ਹੁਣ ਲੱਡਿਆਂ ਵਾਲਾ ਵੀ ਆ ਗਿਆ ਸੀ ਥੱਲੇ। ਏ, ਇੱਥੇ ਤੇਰਾ ਠੁਮਕਾ। ਐ, ਐ, ਇੱਥੇ ਰੱਖ ਓਏ। ਗੁੱਡਾ ਉਡਾਉਣ।
ਉਹ ਫੜ ਲਾ, ਫੜ ਲਾ, ਫੜ ਲਾ, ਫੜ ਲਾ, ਗਿਆ, ਗਿਆ, ਗਿਆ। ਇਹ ਕਿੱਦਾਂ ਦਾ ਗੁੱਡਾ? ਇਹ ਬਹੁਤ ਗੁੱਡਾ ਕਿਹੜਾ ਉਡਾਉਣ ਡਿਆ ਨਾ, ਉੱਥੇ ਘੁੰਮੀ ਜਾਂਦਾ। ਆਏ ਓਏ ਚੁੱਕ ਤੇ।
मैं आपको छक्का दिखाता हूँ इसका।
ਆ ਮਾਰ, ਮਾਰ, ਮਾਰ ਛੱਕਾ। ਲੈ, ਉਹ ਬਿੱਲੀ ਦੇ ਮਾਰਨੇ ਲੱਗਾ।